ਦੱਸੋ ਜੇ ਕਾਫੀ ਸਫਲਤਾ ਤੁਹਾਨੂੰ ਲੱਗ ਰਹੀ ਹੈ ਕਿ ਦੋ ਲੋਕ ਫੜੇ ਗਏ ਕੱਲ੍ਹ ਤੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਆਪਣਾ ਕਹਿਣਾ ਚਾਹ ਰਿਹਾ ਵੀ ਦੋ ਲੋਕ ਅਸੀਂ ਦੋ ਦੋਸ਼ੀ ਆ ਜਿਹੜੇ ਉਹ ਕਾਬੂ ਕਰ ਲਏ ਗਏ ਹੈਗੇ।
ਹੂੰ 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 ਹੂੰ
ਉਹਨਾਂ ਦਾ ਹੁਣ ਕੋਰਟ ਵਿੱਚ ਜਾ ਕੇ ਉਹ ਕਰੂਗਾ, ਬਾਕੀਆਂ ਦੀ ਭਾਲ ਅਸੀਂ ਕਰ ਰਹੇ ਸਾਰਾ।
ਸਰ, ਤੁਸੀਂ ਪੁੱਛਤਾਛ ਕੀਤੀ ਹੋਣੀ, ਕੀ ਦੱਸਿਆ ਕੀ ਇਹਨਾਂ ਨੇ?
ਇਹ ਜਿਨ੍ਹਾਂ ਨੇ ਆਪਣਾ ਜੁਰਮ ਕਬੂਲ ਕੀਤਾ, ਕੋਈ ਕਹਿੰਦਾ ਲਾ ਗਏ ਸੀਗੇ ਜੀ, ਕੋਈ ਆਪਣੀ ਆਪਣੀ ਬੋਲੀ ਬੋਲ ਰਹੇ ਆ ਜੀ।
ਹੂੰ ਹਾਂ
ਪੁੱਛੇ ਪੜਤਾਲ ਇਹ ਕੀਤੀ ਹੈ ਜੀ ਇਹਨਾਂ ਤੋਂ ਮੈਂ।
ਤੇ ਕਿੰਨੇ ਲੋਕ ਕਹਿੰਦੇ ਵਿੱਚ ਸ਼ਾਮਲ ਸੀਗੇ?
ਇਹ ਚਾਰ ਸੀਗੇ ਜੀ, ਚਾਰ ਬੰਦੇ।
ਚਾਰ ਸੀਗੇ, ਦੋ ਫੜੇ ਗਏ, ਦੋ।
ਹਾਂ, ਦੋ ਦੋ ਰਹਿੰਦੇ ਆ ਜੀ, ਦੋ ਰਹਿੰਦੇ ਹਾਂ।
ਸੁਖਵੀਰ ਜੀ, ਕਾਫੀ ਮਿਹਨਤ ਕਰਨੀ ਪਈ ਇਹਨਾਂ ਤੱਕ ਪਹੁੰਚਣ ਨੂੰ।
ਹਾਂਜੀ ਸਰ, ਬਹੁਤ ਮਿਹਨਤ ਕਰਨੀ ਪਈ ਸਾਨੂੰ ਇਹਨਾਂ ਤੱਕ।
ਹਾਂ
ਸਾਡੇ ਡੀਐਫਓ ਸਾਹਿਬ ਨੇ, ਮਾਨਯੋਗ ਡੀਐਫਓ ਸਾਹਿਬ ਨੇ ਸਾਡੀਆਂ ਦੋ ਟੀਮਾਂ ਬਣਾਈਆਂ ਸੀਗੀਆਂ, ਜਿਸ ਦੀ ਨਿਗਰਾਨੀ ਹੇਠ ਅਸੀਂ ਕੰਮ ਕੀਤਾ ਹੈ।
ਹਾਂ
ਪਲ ਪਲ ਦੀ ਖਬਰ ਅਸੀਂ ਡੀਐਫਓ ਸਾਹਿਬ ਨੂੰ ਦੇ ਰਹੇ ਸੀਗੇ ਅਤੇ ਫਿਰ ਸਾਨੂੰ ਪਤਾ ਚੱਲਿਆ ਵੀ ਇਹ ਬੰਦਾ ਲਾਡੀ ਦੂਸਰਾ ਦੋਸ਼ੀ ਇਹ ਘਰ ਦੇ ਵਿੱਚ ਮੌਜੂਦ ਹੈ।
ਹਾਂ ਹਾਂ ਹੂੰ
ਫਿਰ ਅਸੀਂ ਘਰ ਦੇ ਵਿੱਚ ਜਾ ਕੇ ਅਸੀਂ ਇਹਨੂੰ ਦਬੋਚਿਆ ਹੈ ਅਤੇ ਮੰਨਿਆ ਹੈ ਵੀ ਇਹ ਮੈਂ ਸ਼ਿਕਾਰ ਕਰਨ ਗਿਆ ਸੀਗਾ ਜੀ।
ਹਾਂ ਤੇ ਕਿੱਥੇ ਦਾ ਲਾਡੀ ਹੈ?
ਇਹ ਅਨੰਦਪੁਰ ਸਾਹਿਬ ਦਾ ਹੈ ਜੀ।
ਲਓ, ਇਹ ਤਾਂ ਕੀ ਲੱਗਦਾ, ਕੀ ਲੱਗਦਾ ਪ੍ਰੋਫੈਸ਼ਨਲ ਹੈ?
ਹਾਂਜੀ, ਵਾਰਡ ਨੰਬਰ ਇੱਕ ਦਾ ਜੀ। ਇਹ ਹਾਂਜੀ ਪ੍ਰੋਫੈਸ਼ਨਲ ਜੀ, ਇਹਦੀ ਆਪਣੀ ਦੁਕਾਨ ਵੀ ਹੈ ਜੀ ਮੀਟ ਦੀ ਜੀ।
ਕਿਸ ਚੀਜ਼? ਹਾਂ ਹਾਂ
ਅਤੇ ਹੋ ਸਕਦਾ ਵੀ ਇਹ ਉੱਥੇ ਮਾਰ ਕੇ ਵੱਢ ਟੁੱਕ ਕਰਕੇ ਉੱਥੇ ਵੇਚਦੇ ਹੋਣ ਜੀ ਆਪਣੀ ਦੁਕਾਨ 'ਤੇ।
ਤੇ ਹਜੇ ਪੁੱਛਤਾਛ ਚੱਲੂਗੀ?
ਇਹ ਪੁੱਛ ਦੇ ਵਿੱਚ ਪਤਾ ਚੱਲੇਗਾ ਜੀ।
ਓ
ਇਹ ਜਿਹੜਾ ਇਹ ਸਰ ਆਪਣਾ ਚੌਵੀ ਤਰੀਕ ਨੂੰ ਜਿਹੜੀ ਇਹ ਵਾਰਦਾਤ ਹੋਈ ਸੀ, ਇਹਦੇ ਸੰਬੰਧ ਵਿੱਚ ਮਤਲਬ ਸਾਨੂੰ ਵਿਭਾਗ ਵੱਲੋਂ ਵੀ ਜੋ ਜੋ ਆਦੇਸ਼ ਸਾਡੇ ਸੀਨੀਅਰ ਅਫਸਰ ਰਾਨ ਹੈ, ਉਹਨਾਂ ਵੱਲੋਂ ਜਿਹੜੇ ਆਦੇਸ਼ ਲਗਾਏ ਗਏ ਸੀ, ਉਹਨਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮਤਲਬ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਆਪਾਂ ਪਕੜਨਾ ਹੈ।
ਹੂੰ
ਅਤੇ ਇਹਦੇ ਵਿੱਚ ਸਾਡੀ ਪੁਲਿਸ ਵੱਲੋਂ ਵੀ ਜਿਹੜੀ ਮਦਦ ਕੀਤੀ ਗਈ ਹੈ ਜੀ, ਅਤੇ ਉਹਨਾਂ ਦੀ ਮਦਦ ਦੇ ਨਾਲ ਆਪਾਂ ਜਿਹੜੀ ਆਪਣਾ ਤਫਤੀਸ਼ ਕੀਤੀ ਹੈ ਜੀ, ਅਤੇ ਆਪਣੇ ਨਾਲ ਹ ਉਹਨਾਂ ਨੇ ਮਤਲਬ ਜਿਹੜੀ ਗੱਡੀ ਵਗੈਰਾ ਉਹ ਟਰੇਸ ਕੀਤੀ ਆ ਆਪਣਾ, ਅਤੇ ਅਸੀਂ ਵੀ ਨਾਲ ਸੀ ਅਤੇ ਨਾਲ ਜਾ ਕੇ ਗੱਡੀ ਟਰੇਸ ਕਰਕੇ ਜੀ, ਉਸ ਤੋਂ ਬਾਅਦ ਆਪਣਾ ਜਿਹੜੇ ਮੁਲਜ਼ਮ ਹੈ ਅਤੇ ਉਹਨਾਂ ਨੂੰ ਆਪਾਂ ਕਾਬੂ ਕੀਤਾ ਹੈ ਜੀ।
ਹੂੰ
ਅਤੇ ਇੱਕ ਬੰਦਾ ਆਪਣਾ ਨੂਰ ਆਪਣਾ ਅਨੰਦਪੁਰ ਸਾਹਿਬ ਤੋਂ ਆਪਣਾ ਲੋਧੀਪੁਰ, ਅਤੇ ਇੱਕ ਅਨੰਦਪੁਰ ਸਾਹਿਬ ਤੋਂ ਹੀ ਸ਼ਹਿਰ ਚੋਂ ਹੀ ਵਾਰਡ ਨੰਬਰ ਇੱਕ ਚੋਂ ਆਪਣਾ ਕੀਤਾ ਜੀ, ਉਹਦੇ ਘਰ ਜਾ ਕੇ ਕਾਬੂ ਕੀਤਾ ਜੀ ਉਹਨੂੰ।
ਹੂੰ ਹੂੰ ਤੇ ਸਰ, ਗੱਡੀ ਤੁਸੀਂ ਕਰ ਲਈ ਬਰਾਮਦ, ਤੇ ਜਿਹੜੀ ਗਨ ਨਾਲ ਸ਼ਿਕਾਰ ਹੋਇਆ, ਗਨ?
ਹਾਂਜੀ ਹਾਂਜੀ ਸਰ, ਉਹ ਸਾਡੀ ਤਫਤੀਸ਼ ਅੱਗੇ ਚੱਲ ਰਹੀ ਹੈ ਜੀ।
ਹੂੰ
ਤਫਤੀਸ਼ ਦੇ ਵਿੱਚ ਜਿੱਦਾਂ ਵੀ ਮਤਲਬ ਅੱਗੇ ਜੋ ਵੀ ਮੁਲਜ਼ਮ ਆਊਗਾ, ਜਿਹਦੀ ਵੀ ਗਨ ਹੋਊਗੀ, ਆਪਾਂ ਉਹਨੂੰ ਵੀ ਪਕੜ ਕੇ ਉਹਦੇ 'ਤੇ ਵੀ ਕਾਰਵਾਈ ਕਰਾਂਗੇ ਜੀ।
ਤੇ ਚਾਰ ਲੋਕ ਦੱਸੇ ਜਾ ਰਹੇ ਆ।
ਹਾਂਜੀ, ਚਾਰ ਲੋਕ ਦੱਸੇ ਜਾ ਰਹੇ ਆ ਜੀ, ਉਹਦੇ ਵਿੱਚੋਂ ਦੋ ਆਪਾਂ ਰਿਕਵਰ ਕਰ ਲਏ ਆ ਜੀ ਅਤੇ ਦੋ ਫਰਾਰ ਹੈ ਜੀ, ਉਹਨਾਂ ਦੀ ਵੀ ਭਾਲ ਜਾਰੀ ਹੈ ਜੀ।
ਹਾਂ, ਇਹਨਾਂ ਨੇ ਮੰਨ ਲਿਆ?
ਹਾਂਜੀ, ਇਹਨਾਂ ਨੇ ਆਪਣਾ ਜਿਹੜਾ ਜੁਰਮ ਆ ਉਹ ਕਬੂਲ ਕਰ ਲਿਆ ਜੀ।
ਤੇ ਉਹ ਅੱਗੇ ਦੀ ਕਾਰਵਾਈ ਕੀ ਹੈ?
ਅੱਗੇ ਆਪਾਂ ਹੁਣ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਆਪਣਾ ਪੇਸ਼ ਕਰਾਂਗੇ ਜੀ, ਤੇ ਅੱਗੇ ਜਿਹੜੀ ਕਾਰਵਾਈ ਹੈ ਉਹ ਅੱਗੇ ਮਾਨਯੋਗ ਆਪਣੇ ਜੱਜ ਸਾਹਿਬ ਕਰਨਗੇ ਜੀ।
ਓਕੇ।
ਜੀ।
ਹਾਂਜੀ, ਲਾਡੀ ਸਿੰਘ ਹੈ ਜੀ, ਲਾਡੀ ਸਿੰਘ ਹੈ ਜੀ, ਲਾਡੀ ਲਾਡੀ ਹਾਂਜੀ।
ਕੀ ਨਾ? ਲਾਲੀ ਸਿੰਘ। ਲਾਡੀ ਸਿੰਘ। ਲਾਡੀ, ਤੁਸੀਂ ਇਹ ਸ਼ਿਕਾਰ ਦੇ ਵਾਸਤੇ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ, ਫੜਿਆ ਗਿਆ।
ਦੇਖੋ ਸਰ, ਮੈਂ ਆਇਆ ਜੀ ਪਹਿਲੀ ਵਾਰੀ, ਠੀਕ ਹੈ, ਪਹਿਲੀ ਵਾਰੀ ਆਇਆ ਜੀ।
ਹੂੰ
ਇਹ ਮੁੰਡਾ ਦਾ ਲੈ ਕੇ ਆਇਆ ਗੱਡੀ ਸਾਨੂੰ, ਠੀਕ ਹੈ ਜੀ।
ਹੂੰ
ਇੱਕ ਮੁੰਡਾ ਮਜਾਰੀ ਦਾ ਹੈ ਜੀ, ਜਿਹੜਾ ਗੰਦ ਜਿਹਨੇ ਗੰਦ ਚੱਕੀ ਜੀ, ਸਿੱਧੀ ਜਿਹੀ ਗੱਲ।
ਹੂੰ ਹੂੰ
ਸਾਨੂੰ ਨਹੀਂ ਪਤਾ ਵੀ ਸ਼ਿ- ਮੈਂ ਤਾਂ ਕਦੇ ਆਇਆ ਨਹੀਂ ਸ਼ਿਕਾਰ ਨੂੰ, ਠੀਕ ਹੈ।
ਹੂੰ ਮਤਲਬ ਉਦਣ ਸ਼ਿਕਾਰ ਕੀਤਾ ਗਿਆ?
ਹਾਂਜੀ, ਕੀਤਾ ਹੈ ਜੀ।
ਕਿਸ ਚੀਜ਼ ਦਾ ਸ਼ਿਕਾਰ ਕੀਤਾ ਸੀਗਾ?
ਸੂਰ ਮਾਰਿਆ ਤਾ ਜੀ।
ਤੇ ਜਿਹੜੇ ਇਹ ਨਾਲ ਜੁਝਾਰ ਹੈ, ਇਹ ਇਹ ਵੀ ਵਿੱਚ ਇਨਵੋਲਵ ਹੈ?
ਹਾਂਜੀ,
ਇਹ ਕਹਿੰਦਾ ਵੀ ਮੈਂ ਵਿੱਚ ਇਨਵੋਲਵ ਨਹੀਂ।
ਦੇਖੋ ਸਰ, ਇਹ ਚਲਾਉਂਦਾ ਗੱਡੀ, ਗੰਨ ਦੂਏ ਮੁੰਡੇ ਨੇ ਚਲਾਈ ਫੌਜੀ ਨੇ।
ਹੂੰ ਜਿਸ ਵੇਲੇ ਗੱਡੀ ਲੈ ਕੇ ਆਏ ਸੀਗੇ, ਇੱਥੇ ਤਲਵਾੜੇ ਪਹੁੰਚੇ, ਇਹ ਚਲਾ ਰਿਹਾ ਸੀ ਗੱਡੀ?
ਹਾਂਜੀ ਹਾਂਜੀ ਹਾਂਜੀ, ਇਹ ਚਲਾ ਰਿਹਾ ਤਾ ਜੀ।
ਇਹ ਕਹਿੰਦਾ ਮੈਂ ਚਲਾਉਣਾ ਨਹੀਂ ਸੀ ਮੈਨੂੰ।
ਨਹੀਂ, ਮੈਂ ਕਹਿੰਦਾ ਤੁਹਾਨੂੰ ਅਸੀਂ ਚਾਰ ਜਣੇ, ਇਹ ਵਿੱਚ ਬੈਠਾ ਵਾ ਤਾ ਜੀ ਗੱਡੀ 'ਚ, ਚਲਾਇਆ ਕਰਦਾ ਗੱਡੀ, ਫੌਜੀ ਅੱਗੇ ਬੈਠਾ ਤਾ ਫਲੇ, ਅਸੀਂ ਪਿੱਛੇ ਬੈਠੇ ਹੋਏ।
ਹੂੰ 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 ਤੇ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਇੱਕ ਮਾਮਲਾ ਐਸਾ ਦਰਜ ਹੋ ਚੁੱਕਾ, ਤੁਸੀਂ ਕਿਉਂ ਨਹੀਂ?
ਮੈਨੂੰ ਜੀ ਦੂਏ ਦੂਏ ਦਿਨ ਪਤਾ ਲੱਗਿਆ ਜੀ।
ਹਾਂ, ਤੇ ਹੁਣ ਕੀ ਸੋਚਦੇ ਹੋ ਵੀ ਇਹ ਗਲਤ ਹੋਇਆ?
ਹਾਂਜੀ, ਸੋਚਣਾ ਇਹ ਹੈ ਜੀ ਸਰ, ਪਤਾ ਗੱਲ ਹੈ, ਗਲਤੀ ਹੋ ਗਈ, ਮੈਂ ਪਹਿਲੀ ਵਾਰੀ ਆ ਗਿਆ, ਉਹ ਵੀ ਪੀਤੀ ਵਿੱਚ।
ਹੂੰ ਤੇ ਤੁਸੀਂ ਜਿਹੜਾ ਸ਼ਕੂਰ ਅ, ਸ- ਸੂਰ ਦਾ ਸ਼ਿਕਾਰ ਕਰਕੇ ਲੈ ਗਏ, ਇਹ ਕਿਆ ਕੀਤਾ ਕਿਆ ਹੁੰਦਾ?
ਹਾਂਜੀ, ਉਹ ਇਹਨੂੰ ਪਤਾ ਜੀ, ਇਹਦੀ ਗੱਡੀ 'ਚ ਪਿਆ ਉਹਦੇ ਜੀ ਨਾਲ ਹੀ ਤਾਂ ਜੀ, ਮੈਂ ਉਤਰ ਗਿਆ ਤਾ ਘਰਾਂ ਕੋਲ ਜੀ।
ਤੇ ਤੁਸੀਂ ਨਾਲ ਨਹੀਂ?
ਹਾਂਜੀ,
ਅੱਛਾ, ਜਿਸ ਵੇਲੇ ਉਹਨੂੰ ਵੇਚਿਆ ਗਿਆ ਜਾਂ ਵੱਢਿਆ ਗਿਆ ਉਹ?
ਵੇਚਿਆ ਬੁੱਚਿਆ ਕੁਛ ਨਹੀਂ ਹੈ ਜੀ, ਕਿਸੇ ਨੂੰ ਨਹੀਂ ਵੇਚਿਆ।
ਹਾਂ ਹਾਂ।
ਡਰ ਗਿਆ ਇਹਨੇ, ਇਹ ਕਹਿੰਦਾ ਸੁੱਟ ਦਿੰਦੇ ਆ, ਫਿਰ ਸੁੱਟ ਦਿੱਤਾ ਜੀ। ਖਾਧਾ ਖੁੱਧਾ ਹੈ ਨਹੀਂ।
ਓਕੇ।